ਚਲੋ ਜੀ।
ਹੁਣ ਸਾਰਾ ਨਾ ਸਾਰੇ ਚੱਲਦੀ।
ਭੁੱਖਾ ਮਰਦਾ ਵਕਤ ਗੁਜ਼ਾਰਾਂ, ਮੇਰੀਆਂ ਕੋਈ ਨਾ ਸੁਣੇ ਪੁਕਾਰਾਂ। ਭੁੱਖਾ ਮਰਦਾ ਵਕਤ ਗੁਜ਼ਾਰਾਂ, ਮੇਰੀਆਂ ਕੋਈ ਨਾ ਸੁਣੇ ਪੁਕਾਰਾਂ। ਮੇਰੀ ਜਿੰਦ ਰੁਲ ਗਈ, ਓ ਮੇਰੀ ਜਿੰਦ ਰੁਲ ਗਈ, ਬੁੜੀ ਪੋਤੇ ਦੇ ਪਿਆਰ 'ਚ ਬੁੜੇ ਨੂੰ ਭੁੱਲ ਗਈ। ਬੁੜੀ ਪੋਤੇ ਦੇ ਪਿਆਰ 'ਚ ਬੁੜੇ ਨੂੰ ਭੁੱਲ ਗਈ। ਇੱਕ ਦਿਨ ਇੱਕ ਦਿਨ ਕਰਕੇ ਮੈਂ ਵਿਚਾਰ ਧਰੀ ਮਸਰਾਂ ਦੀ ਦਾਲ। ਇੱਕ ਦਿਨ ਕਰਕੇ ਮੈਂ ਵਿਚਾਰ ਧਰੀ ਮਸਰਾਂ ਦੀ ਦਾਲ। ਪਾਇਆ ਲੂਣ ਨਾ ਬਸਾਰ, ਉਹ ਵੀ ਉੱਤੇ ਘੁਲ ਗਈ, ਓਏ ਉਹ ਵੀ ਉੱਤੇ ਘੁਲ ਗਈ। ਬੁੜੀ ਪੋਤੇ ਦੇ ਪਿਆਰ 'ਚ ਬੁੜੇ ਨੂੰ ਭੁੱਲ ਗਈ। ਇੱਕ ਦਿਨ ਗਏ ਪਰਾਹੁਣੇ ਆ, ਇੱਕ ਦਿਨ ਗਏ ਪਰਾਹੁਣੇ ਆ, ਧਰੀ ਇਹਨਾਂ ਲਈ ਮੈਂ ਚਾਹ। ਰਿਹਾ ਚੁੱਲ੍ਹੇ ਤੋਂ ਸੀ ਲਾ, ਉਹ ਵੀ ਉੱਤੇ ਡੁੱਲ ਗਈ, ਓਏ ਉਹ ਵੀ ਉੱਤੇ ਡੁੱਲ ਗਈ। ਬੁੜੀ ਪੋਤੇ ਦੇ ਪਿਆਰ 'ਚ ਬੁੜੇ ਨੂੰ ਭੁੱਲ ਗਈ। ਥੱਕ ਹਾਰ ਮੈਂ ਕੰਮੋਂ ਆਇਆ, ਆ ਕੇ ਫਰਿੱਜ ਨੂੰ ਹੱਥ ਮੈਂ ਪਾਇਆ। ਥੱਕ ਹਾਰ ਮੈਂ ਕੰਮੋਂ ਆਇਆ, ਆ ਕੇ ਫਰਿੱਜ ਨੂੰ ਹੱਥ ਮੈਂ ਪਾਇਆ। ਵਿੱਚੋਂ ਕੁਛ ਨਾ ਮੈਨੂੰ ਥਿਆਇਆ, ਫਰਿੱਜ ਵੀ ਲਾਉਣੀ ਭੁੱਲ ਗਈ, ਉਹ ਫਰਿੱਜ ਵੀ ਲਾਉਣੀ ਭੁੱਲ ਗਈ। ਬੁੜੀ ਪੋਤੇ ਦੇ ਪਿਆਰ 'ਚ ਬੁੜੇ ਨੂੰ ਭੁੱਲ ਗਈ। ਮੈਂ ਵੀ ਛੱਡ ਆਇਆ ਹਾਂ ਕੰਮ, ਸੁਣ ਨਿਆਣਿਆਂ ਦੀ ਮੰਮ। ਜਾਊਂ ਕੁਲਫੀ ਵਾਂਗੂ ਜੰਮ, ਜੇ ਤੂੰ ਸੌਥ ਭੁੱਲ ਗਈ, ਜੇ ਤੂੰ ਸੌਥ ਭੁੱਲ ਗਈ।
ਤੂੰ ਵੀ ਭੁੱਲ ਗਿਆ ਸੌ।
ਬੁੜੀ ਪੋਤੇ ਦੇ ਨਿਆ ਪਿਆਰ 'ਚ ਬੁੜੇ ਨੂੰ ਭੁੱਲ ਗਈ। ਉਹ ਸਾਰਾ ਸੌਥ ਇਹ ਗੱਲਾਂ ਕਰਦਾ, ਮਿੰਦਰ ਗਰਚਾ ਐਸ਼ਾਂ ਕਰਦਾ, ਬੁੜੀ ਕੰਮ ਤੇ ਲਾ ਘਰ ਵੜਦਾ, ਉਹ ਖੇਤਾਂ 'ਚ ਰੁਲ ਗਈ।
<laughs> ਚਲੋ ਚਲੋ, ਕੋਈ ਨਹੀਂ, ਖੇਤਾਂ 'ਚ।
ਖੇਤਾਂ 'ਚ ਰੁਲ ਗਈ, ਬੁੜੀ ਪੁੱਤ ਦੇ ਪਿਆਰ 'ਚ ਬੁੜੇ ਨੂੰ ਭੁੱਲ ਗਈ।
ਬਸ ਠੀਕ।